ਤੁਹਾਡੇ ਵੱਲੋਂ ਪ੍ਰੋਟੈਸਟ ਕੀਤਾ ਗਿਆ, ਕੀ ਕਹਿਣਾ ਚਾਹੁੰਦੇ?
ਅੱਜ ਅਸੀਂ ਆਪਣੇ ਮੰਡਲ 'ਚ ਕਿਸ਼ੋਰ ਰੈਣਾ ਜੀ ਦੀ ਅਧਿਅਕਸ਼ਤਾ 'ਚ, ਸ਼ਵੇਤ ਜੀ ਨੇ, ਮੇਰੇ ਜ਼ਿਲ੍ਹਾ ਪ੍ਰਧਾਨ ਹਰਵਿੰਦਰ ਸੰਧੂ ਜੀ ਤੇ ਹਲਕਾ ਇੰਚਾਰਜ ਪਿੰਟੂ ਜੀ ਦੀ ਅਧਿਅਕਸ਼ਤਾ 'ਚ ਅੱਜ ਅਸੀਂ 3 ਸਾਲ ਦੀਆਂ ਨਾਕਾਮੀਆਂ ਦੱਸ ਰਹੇ ਹਾਂ ਕਿ ਪੰਜਾਬ ਸਰਕਾਰ ਕਿੰਨੀ ਨਿਕੰਮੀ ਸਰਕਾਰ ਹੈ। ਤੇ ਪੰਜਾਬ ਸਰਕਾਰ ਇੱਕ ਵਾਅਦਾ ਕਰਕੇ ਆਈ ਸੀ, ਤੁਹਾਨੂੰ ਸਭ ਨੂੰ ਯਾਦ ਹੋਏਗਾ ਕਿ 1000 ਮਹਿਲਾਵਾਂ ਨੂੰ ਰੁਪਏ ਮਿਲਣਗੇ ਜਦੋਂ ਪੰਜਾਬ ਸਰਕਾਰ ਬਣਦੀ ਹੈ। ਅੱਜ 3 ਸਾਲ ਹੋ ਗਏ, ਉਹਨਾਂ ਨੂੰ ਮਹਿਲਾਵਾਂ ਦੀ ਯਾਦ ਨਹੀਂ ਆਈ। ਅੱਜ 3 ਸਾਲ ਪੂਰੇ ਹੋ ਗਏ, ਪਰ ਪੰਜਾਬ ਨੂੰ ਮਹਿਲਾਵਾਂ ਦੀ ਯਾਦ ਨਹੀਂ ਆਈ। ਅੱਜ ਮਹਿਲਾ 1000 ਰੁਪਈਆ ਨਹੀਂ ਚਾਹੁੰਦੀ ਭਗਵੰਤ ਮਾਨ ਜੀ, ਮਹਿਲਾ ਚਾਹੁੰਦੀ ਹੈ ਉਹਦਾ ਭਰਾ ਸੁਰੱਖਿਅਤ ਰਹੇ, ਉਹਦਾ ਪਿਓ ਸੁਰੱਖਿਅਤ ਰਹੇ, ਉਹਦਾ ਸਿਰ ਦਾ ਤਾਜ ਸੁਰੱਖਿਅਤ ਰਹੇ। ਅੱਜ ਜਿੱਥੇ ਮੈਂ ਖਲੋਤੀ ਹਾਂ, ਇੱਥੋਂ ਥੋੜ੍ਹੀ ਅੱਗੇ ਇੱਕ ਜੁਐਲਰੀ ਦੀ ਦੁਕਾਨ, ਜਿਹੜੀ ਸਵੇਰੇ ਆਪਣੀ ਜੁਐਲਰੀ ਦੀ ਦੁਕਾਨ ਖੁੱਲਦੀ ਹੈ ਔਰ ਤੁਸੀਂ ਇਹ ਚੌਂਕ ਵੇਖ ਸਕਦੇ ਹੋ, ਕਾਲਾ ਮਾਲਾ ਚੌਂਕ ਭਰਿਆ ਹੋਇਆ ਚੌਂਕ, ਸਵੇਰੇ 11 ਵਜੇ ਉੱਥੇ ਗੋਲੀ ਚੱਲ ਜਾਂਦੀ ਹੈ ਔਰ ਅੱਜ ਤੱਕ ਇਸ ਘਟਨਾ ਨੂੰ 3 ਦਿਨ ਹੋ ਜਾਂਦੇ ਨੇ। ਪਰ ਜਿੱਥੇ ਪੰਜਾਬ 'ਚ ਸਾਡਾ ਵਪਾਰੀ ਸੁਰੱਖਿਅਤ ਨਹੀਂ ਹੈ, ਸਾਡਾ ਭਰਾ ਸੁਰੱਖਿਅਤ ਨਹੀਂ ਹੈ, ਉਸ ਪੰਜਾਬ 'ਚ ਅੱਜ ਕੌਣ ਰਹਿਣਾ ਚਾਹੇਗਾ? ਅੱਜ ਮੈਂ ਭਗਵੰਤ ਮਾਨ ਜੀ ਦੀ ਸਰਕਾਰ ਨੂੰ ਕਹਿਣਾ ਚਾਹੁੰਦੀ ਹਾਂ ਕਿ ਭਗਵੰਤ ਮਾਨ ਜੀ, ਝੂਠੇ ਵਾਅਦੇ ਨਾ ਕਰੋ, ਐਟਲੀਸਟ ਪੰਜਾਬ ਨੂੰ ਲਾਅ ਐਂਡ ਆਰਡਰ ਦੀ ਸੁਰੱਖਿਆ ਤੇ ਦੇਵੋ, ਕਿਉਂਕਿ ਸਭ ਤੋਂ ਪਹਿਲੇ ਜੇ ਲੋਕੀ ਪੰਜਾਬ 'ਚ ਰਹਿਣਾ ਚਾਹੁੰਦੇ ਹੈ ਤੇ ਸਾਡੀ ਸੁਰੱਖਿਆ ਬਹੁਤ ਜ਼ਰੂਰੀ ਹੈ। ਸਭ ਤੋਂ ਪਹਿਲੇ ਜ਼ਰੂਰੀ ਹੈ ਸਾਡਾ ਸੁਰੱਖਿਅਤ। ਜੇ ਆਪਾਂ ਇੱਥੇ ਸੁਰੱਖਿਅਤ ਹੀ ਨਹੀਂ ਆ, ਜੇ ਕੋਈ ਵਪਾਰੀ ਵਪਾਰ ਹੀ ਨਹੀਂ ਕਰ ਸਕਦਾ, ਤੇ ਉਹ ਪੰਜਾਬ ਨੂੰ, ਜੋ ਪੰਜਾਬ ਸਿਰ ਦਾ ਤਾਜ ਸੀਗਾ, ਉਹ ਪੰਜਾਬ ਨੂੰ ਅੱਜ ਤੁਸੀਂ ਕਿੰਨਵੇਂ ਨੰਬਰ ਤੇ ਲੈ ਆਏ ਹੋ? ਤੇ ਸਾਡੇ ਪੰਜਾਬ ਨੂੰ ਵਾਸੀਆਂ ਨਾਲ ਵੀ ਮੈਂ ਅਪੀਲ ਕਰਦੀ ਹਾਂ ਕਿ ਪੰਜਾਬ ਜਿਹੜੀ ਇਹ ਝੂਠੀ ਸਰਕਾਰ ਹੈ, ਇਹਦੇ ਲਾਰਿਆਂ 'ਚ ਨਾ ਆ ਕੇ ਅਸੀਂ 2027 'ਚ ਪੰਜਾਬ 'ਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਲੈ ਕੇ ਆਉਣਾ ਚਾਹਾਂਗੇ, ਕਿਉਂਕਿ ਹਰ ਵਿਅਕਤੀ ਅੱਜ ਪੰਜਾਬ 'ਚ ਸੁਰੱਖਿਅਤ ਰਹਿਣਾ ਚਾਹੁੰਦਾ ਹੈ, ਨਾ ਕਿ ਪੰਜਾਬ 'ਚ ਕਾਲਾ ਧੂੰਆਂ ਚਾਹੁੰਦੇ ਹਾਂ। ਆਪਾਂ ਪੰਜਾਬ 'ਚ ਸੁਰੱਖਿਅਤ ਰਹਿਣਾ ਚਾਹੁੰਦੇ ਹਾਂ। ਪੰਜਾਬ ਸਰਕਾਰ।
ਜੀ, ਅੱਜ ਪ੍ਰੋਟੈਸਟ ਕੀਤਾ ਜਾ ਰਿਹਾ, ਕੀ ਕਹਿਣਾ?
ਅੱਜ ਸ਼ਵੇਤ ਜੀ ਆਏ, ਇਹਨਾਂ ਦੇ ਛਤਰ ਛਾਇਆ 'ਚ ਨਾਲ ਸਾਡੇ ਜ਼ਿਲ੍ਹਾ ਪ੍ਰਧਾਨ ਔਰ ਹਲਕਾ ਇੰਚਾਰਜ, ਮਹਿਲਾ ਮੋਰਚਾ ਦੇ ਸਾਰੇ ਮਹਿਲਾ ਔਰ ਮੇਰੀ ਮੰਡਲ ਦੀ ਟੀਮ ਜਿੰਨੀ ਵੀ ਆਈ ਹੈ। ਅੱਜ ਜਿਹੜਾ ਪੰਜਾਬ 'ਚ ਹਾਲਾਤ ਜਿਹੜੇ ਖਰਾਬ ਹੋ ਰਹੇ, ਦਿਨ ਬ ਦਿਨ ਖਰਾਬ ਹੋ ਰਹੇ, ਉਹਦੇ ਸਿਲਸਿਲੇ ਆਪਾਂ ਪ੍ਰੋਟੈਸਟ ਕਰਦੇ, ਹਰ ਚੌਂਕ 'ਚ ਕਰ ਰਹੇ। ਹੁਣ ਤਾਂ ਪਹਿਲੇ ਮਹਿਲਾਵਾਂ ਨਹੀਂ ਸੇਫ ਸੀ, ਹੁਣ ਮਰਦ ਵੀ ਨਹੀਂ ਸੇਫ ਰਹੇ। ਸਾਡੇ ਇਸੀ ਰੋਡ ਤੇ ਪਿੱਛੇ ਗੋਲੀ ਚੱਲੀ, ਜਿਹੜੇ ਹਲੀ ਤੱਕ ਬੰਦੇ ਨਹੀਂ ਫੜੇ ਗਏ। ਸੋ ਹਰ ਦਿਨ ਕੋਈ ਨਾ ਕੋਈ ਘਟਨਾਵਾਂ ਹੋ ਰਹੀ ਹੈ। ਬਾਕੀ ਸਾਰੇ ਲੀਡਰ ਸਾਹਿਬਾਨ ਵੱਡੇ ਜੋ ਵੀ ਉਹਨਾਂ ਨੇ ਕਿਹਾ, ਜੋ ਵੀ ਇਹਨਾਂ ਦੇ ਗਾਈਡਲਾਈਨਸ ਹੋਣਗੇ, ਪੰਜਾਬ ਸਰਕਾਰ ਜਿਹੜੀ ਹੁਣ ਨਿਕੰਮੀ ਸਰਕਾਰ ਹੋ ਚੁੱਕੀ, ਦਿੱਲੀ 'ਚ ਇਹਨਾਂ ਦੀ ਸਫਾਇਆ ਹੋ ਚੁੱਕਾ, ਹਰਿਆਣਾ 'ਚ ਸਫਾਈ ਹੋ ਚੁੱਕਾ, ਹੁਣ ਆਉਣ ਵਾਲੀ ਜਿਹੜੀ ਵਾਰੀ ਹੈ ਉਹ ਪੰਜਾਬ 'ਚ ਹੈ। ਪੰਜਾਬ 'ਚ 2027 'ਚ ਜ਼ਰੂਰ ਇੱਥੇ ਇਹਨਾਂ ਦਾ ਸਫੜਾ ਸਾਫ਼ ਹੋਵੇਗਾ।
ਠੀਕ ਹੈ। ਰੈਣਾ ਜੀ ਦੇ ਬਾਈਪਾਸ ਮੰਡਲ ਦੇ ਵਿੱਚ ਸਾਰੇ ਇਕੱਠੇ ਹੋ ਕੇ ਪ੍ਰੋਟੈਸਟ ਕਰ ਰਹੇ ਆ। ਕਿਸ਼ੋਰ ਰੈਣਾ ਜੀ ਦੀ ਅਧਿਅਕਸ਼ਤਾ ਦੇ ਵਿੱਚ ਇਹ ਪ੍ਰੋਟੈਸਟ ਹੋ ਰਿਹਾ। ਜਿਸ ਤਰ੍ਹਾਂ ਮੇਰੇ ਤੋਂ ਪਹਿਲਾਂ ਸਾਡੇ ਜ਼ਿਲ੍ਹਾ ਅਧਿਅਕਸ਼, ਸਾਡੇ ਪੂਰਵ ਐਮਪੀ, ਉਹਨਾਂ ਨੇ ਗੱਲ ਕੀਤੀ ਹੈ ਕਿ ਅੱਜ ਪੰਜਾਬ ਦੇ ਵਿੱਚ ਲੋਕਾਂ ਨੂੰ 27-28 ਸਾਲ ਪਹਿਲਾਂ ਜੋ ਉਗਰਵਾਦ ਦਾ ਦੌਰ ਸੀ, ਉਹ ਦੌਰ ਦੀ ਆਹਟ ਜਿਹੜੀ ਹੈਗੀ ਆ, ਲੋਕਾਂ ਨੂੰ ਨਜ਼ਰ ਆ ਰਹੀ ਹੈ ਕਿ ਇਹ ਉਹ ਦੌਰ ਸ਼ਾਇਦ ਆ ਜਾਵੇ। ਮੇਰੀ ਸਾਰੀ ਪਬਲਿਕ ਅੱਗੇ, ਪਰਮ ਪਿਤਾ ਪ੍ਰਮਾਤਮਾ ਅੱਗੇ ਇਹ ਬੇਨਤੀ ਆ, ਅਰਜ਼ੋਈ ਹੈ ਸਾਡੀ ਕਿ ਜਿਸ ਤਰ੍ਹਾਂ ਦਿੱਲੀ ਵਾਲਿਆਂ ਨੇ ਇਹਨਾਂ ਨੂੰ ਉੱਥੋਂ ਭਜਾਇਆ, ਆਮ ਆਦਮੀ ਪਾਰਟੀ ਨੂੰ, ਕੇਜਰੀਵਾਲ ਨੂੰ, ਉਸ ਤਰ੍ਹਾਂ ਹੀ ਸਾਨੂੰ ਸਾਰਿਆਂ ਨੂੰ ਰਲ ਕੇ ਇੱਥੋਂ ਪੰਜਾਬ ਦੇ ਵਿੱਚ ਇਹ ਆਮ ਆਦਮੀ ਪਾਰਟੀ ਰੂਪੀ ਗੰਦ ਜਿਹੜਾ ਇੱਥੋਂ ਕੱਢਣਾ ਪੈਣਾ, ਕਿਉਂਕਿ ਇਹ ਉਹ ਸਰਕਾਰ ਹੈ ਜਿਹੜੀ ਝੂਠ ਦੇ ਬਲ ਤੇ, ਝੂਠੇ ਵਾਅਦਿਆਂ ਦੇ ਬਲ ਤੇ ਆਈ ਸੀ। ਅੱਜ ਲੋਕਾਂ ਦੀ ਨਜ਼ਰਾਂ ਦੇ ਵਿੱਚ ਇਹ ਡਿੱਗ ਗਏ ਨੇ। ਅੱਜ 2027 ਦੀ ਇਲੈਕਸ਼ਨ ਹੋ ਜਾਵੇ, ਅੱਜ 27 ਆ ਜਾਵੇ, ਅੱਜ ਲੋਕੀ ਇਹਨਾਂ ਨੂੰ ਆਪਣੇ ਗਲੋਂ ਲਾਹੁਣ ਨੂੰ ਤਿਆਰ ਬੈਠੇ ਨੇ। ਆਹ ਚੀਜ਼ ਹੈ, ਇਹਨਾਂ 3 ਸਾਲ ਦੇ ਵਿੱਚ ਇਹਨਾਂ ਦਾ ਜੋ ਗੰਦ ਪਾਇਆ, ਉਹ ਗੰਦ ਜਿਹੜਾ ਹੈ ਲੋਕ ਆਪਣੇ ਤੋਂ ਲਾਹੁਣ ਨੂੰ, ਆਪਣੇ ਗਲੋਂ ਤੋਂ ਲਾਹੁਣ ਨੂੰ ਉਤਾਵਲੇ ਨੇ।
ਪਿੰਟੂ ਭਾਜੀ, ਮੰਦਰਾਂ ਨੂੰ ਟਾਰਗੇਟ ਕਿਉਂ ਕੀਤਾ ਜਾ ਰਿਹਾ?
ਦੇਖੋ, ਮੈਂ ਅੱਗੇ ਵੀ ਇਹ ਗੱਲ ਕਹੀ ਹੈ ਕਿ ਜੋ ਉਗਰਵਾਦ ਦੇ ਵੇਲੇ ਹੋ ਰਿਹਾ ਸੀ, ਇਹਨਾਂ ਕੋਲ ਹੋਰ ਕੁਝ ਨਹੀਂ ਹੈਗਾ। ਅੱਜ ਇਹਨਾਂ ਦੀ ਨਾਕਾਮੀ ਨੂੰ ਲੁਕਾਉਣ ਵਾਸਤੇ, ਜਦੋਂ ਵੀ ਇਹ ਨਾਕਾਮ ਹੁੰਦੀ ਸਰਕਾਰ, ਇਹਨਾਂ ਦੇ ਖਿਲਾਫ ਲੋਕ ਸਿਰ ਚੁੱਕਣਗੇ। ਇਹ ਲੋਕਾਂ ਦਾ ਧਿਆਨ ਭਟਕਾਉਣ ਵਾਸਤੇ ਕੋਈ ਨਾ ਕੋਈ ਗਲਤ ਰਸਤਾ ਅਖਤਿਆਰ ਕਰਦੇ ਨੇ। ਇਹ ਸਭ ਜਿਹੜੇ ਹੈਗੇ ਆ, ਇਹ ਆਮ ਆਦਮੀ ਪਾਰਟੀ ਦੀ ਵਿੱਚ ਜੇ ਇੰਟੈਲੀਜੈਂਸ ਦੀ, ਸੀਬੀਆਈ ਦੀ ਕਿਤੇ ਇਨਕੁਆਇਰੀ ਹੋ ਜਾਏ, ਇਹਨਾਂ ਦੀ ਵਿੱਚ ਮਿਲੀ ਭੁਗਤ ਨਿਕਲ ਆਵੇ, ਕਿਉਂਕਿ ਉਹ ਕਿਹੜੀ ਜਗ੍ਹਾ ਹੈਗੀ ਆ, ਕਿਹੜਾ ਅੱਜ ਗੁੰਡਾ ਰਾਜ ਹੈਗਾ ਜੀ? ਇਹਨਾਂ ਕੋਲ ਨਸ਼ੇ ਵਾਲੇ ਉਹ ਨਹੀਂ ਫੜੇ ਜਾਂਦੇ ਹੈ, ਇਹਨਾਂ ਕੋਲ ਬਦਮਾਸ਼ ਉਹ ਨਹੀਂ ਫੜੇ ਜਾਂਦੇ, ਇਹਨਾਂ ਕੋਲ ਗ੍ਰਨੇਡ ਸੁੱਟਣ ਵਾਲੇ ਉਹ ਨਹੀਂ ਫੜੇ ਜਾਂਦੇ, ਉਹ ਇਹਨਾਂ ਕੋਲ ਪੁਲਿਸ ਵਾਲਿਆਂ ਦੇ ਉੱਤੇ ਹਮਲਾ ਕਰਨ ਵਾਲੇ ਨਹੀਂ ਫੜੇ ਜਾਂਦੇ। ਇੱਥੋਂ ਪਤਾ ਨਹੀਂ ਲੱਗਦਾ ਕਿ ਇਹਨਾਂ ਦੀ ਵਿੱਚ ਮਿਲੀ ਭੁਗਤ ਆ।
ਸਾਡੇ ਮਾਨਨੀਯ ਸ਼ਵੇਤ ਮਲਿਕ ਜੀ, ਹਰਵਿੰਦਰ ਸੰਧੂ ਜੀ, ਸਾਰੀ ਸਾਡੀ ਲੀਡਰਸ਼ਿਪ ਪਹੁੰਚੀ ਹੈ। ਮੈਂ ਸਰਕਾਰ ਕੋਲੋਂ ਇਹੀ ਸਵਾਲ ਪੁੱਛਣਾ ਚਾਹਾਂਗੀ ਕਿ ਵੱਡੇ ਵੱਡੇ ਵਾਅਦੇ ਕਰਕੇ ਆਏ, ਵੱਡੀਆਂ ਵੱਡੀਆਂ ਗੱਲਾਂ ਕਰਕੇ ਆਏ ਤੇ ਕੀਤਾ ਕੀ? 3,74,000 ਕਰੋੜ ਰੁਪਏ ਦਾ ਕਰਜ਼ਾ ਚੜ੍ਹਾ ਦਿੱਤਾ। ਭੈਣਾਂ ਨੂੰ ਵਾਅਦਾ ਕੀਤਾ, ਜੇ ਅੱਜ ਵਾਅਦਾ ਪੂਰਾ ਵੀ ਕਰਨ ਜਾਓਗੇ ਨਾ ਮਾਨ ਸਾਹਿਬ, ਤੇ ਕੀ ਮਿਲਣਾ ਹੈ? 12,000 ਕਰੋੜ ਰੁਪਏ ਦਾ ਹੋਰ ਘਾਟਾ। ਤੁਸੀਂ ਕਿੰਨੇ ਘਾਟੇ ਪਾਣੇ ਹੈ? ਕਿੰਨਾ ਨਸ਼ਾ ਫੈਲਾਣਾ ਹੈ? ਨਸ਼ੇ ਦੇ ਵਿਰੁੱਧ ਤੁਸੀਂ ਆਏ, ਨਸ਼ਾ ਹੋਰ ਫੈਲ ਗਿਆ। ਜੋ ਜੋ ਚੀਜ਼ ਤੁਸੀਂ ਕਹਿੰਦੇ ਗਏ, ਉਹ ਤੋਂ ਪੁੱਠੇ ਕੰਮ ਕਰਦੇ ਗਏ। ਮੰਦਰ ਤੁਸੀਂ ਸਾਡੇ ਸੁਰੱਖਿਅਤ ਨਹੀਂ ਰਹਿਣ ਦਿੱਤੇ, ਗੁਰਦੁਆਰੇ ਸਾਡੇ ਸੁਰੱਖਿਅਤ ਨਹੀਂ ਰਹਿਣ ਦਿੱਤੇ। ਅਸੀਂ ਕਿੱਥੇ ਜਾਈਏ, ਕਿੱਥੇ ਜਾਈਏ? ਮੈਂ ਕਹਿਣਾ ਚਾਹਾਂਗੀ, ਹਰਿਆਣਾ ਵਿੱਚ ਤੇ ਦਿੱਲੀ ਵਿੱਚ ਜਿਵੇਂ ਲੋਕਾਂ ਨੇ ਇਹਨਾਂ ਦਾ ਮੂੰਹ ਤੋੜਿਆ ਵੋਟ ਪਾ ਕੇ, ਪੰਜਾਬ ਵੀ ਇਹਨਾਂ ਦਾ ਜਵਾਬ ਦੇਗਾ। ਇਹਨਾਂ ਨੂੰ ਪਤਾ ਲੱਗ ਜਾਏਗਾ ਕਿ ਵੱਡੇ ਵੱਡੇ ਐਡਵਰਟੀਜ਼ਮੈਂਟਸ ਤੇ ਪੈਸੇ ਖਰਚ ਕਰਕੇ ਜਿਹੜਾ ਕਰੋੜਾਂ ਰੁਪਈਆ ਲੋਕਾਂ ਦੇ ਵਿਕਾਸ ਤੇ ਖਰਚਣਾ ਚਾਹੀਦਾ ਹੈ, ਭਲਾਈ ਤੇ ਖਰਚਣਾ ਚਾਹੀਦਾ ਹੈ, ਉਹ ਸਾਰਾ ਵੱਡੇ ਵੱਡੇ ਬੋਰਡ ਲਾ ਕੇ। ਅੱਜ ਕੋਈ ਏਅਰਪੋਰਟ ਤੇ ਉਤਰਦਾ ਹੈ ਤੇ ਏਅਰਪੋਰਟ ਤੇ ਗੁੱਸਾ ਚੜ੍ਹ ਜਾਂਦਾ ਹੈ ਇਹਦੀ ਸ਼ਕਲ ਵੇਖ ਕੇ। ਹਰ ਜਗ੍ਹਾ ਆਪਣੇ ਬੋਰਡ, ਆਪਣੀਆਂ ਤਸਵੀਰਾਂ ਲਾ ਕੇ ਇਹ ਕੀ ਕਹਿਣਾ ਚਾਹੁੰਦੇ ਨੇ ਕਿ ਇਹ ਬਹੁਤ ਵੱਡੇ ਨੇ, ਇਹਨਾਂ ਨੇ ਭਲਾਈ ਕੀਤੀ ਹੈ? ਇਹਨਾਂ ਨੇ ਕੁਝ ਨਹੀਂ ਕੀਤਾ। ਝੂਠੇ ਸਕੂਲ, ਸਕੂਲ ਆਫ ਐਮੀਨੈਂਸ, ਝੂਠੇ ਕਾਲਜ, ਬੱਚੇ ਦਰ ਦਰ ਭਟਕ ਰਹੇ ਨੇ। ਨਸ਼ੇ ਵਿੱਚ ਸਰਕਾਰ ਨੇ ਨਸ਼ਾ ਇੰਨਾ ਵਧਾ ਦਿੱਤਾ ਹੈ, ਜਿਹੜੇ ਕਹਿੰਦੇ ਨੇ ਅਸੀਂ ਡਰੋਨ ਫੜ ਲਏ, ਅਸੀਂ ਇਹ ਫੜ ਲਿਆ। ਸਾਡੀ ਪੁਲਿਸ ਜਿੰਨੀ ਇੰਨੀ ਬਖੂਬੀ ਕੰਮ ਕਰਦੀ ਸੀ, ਉਹਨਾਂ ਨੂੰ ਵੀ ਇਹਨਾਂ ਨੇ ਡਰਾ ਧਮਕਾ ਕੇ ਨਿਕੰਮਾ ਕਰ ਦਿੱਤਾ। ਮੇਰੀ ਇਹੀ ਗੁਜ਼ਾਰਿਸ਼ ਹੈ ਕਿ ਲੋਕੋ, ਟਾਈਮ ਆ ਗਿਆ ਹੈ, 2027 ਕੋਈ ਦੂਰ ਨਹੀਂ ਹੈ। ਸਾਰੀਆਂ ਮਹਿਲਾਵਾਂ, ਸਾਰੇ ਪੁਰਸ਼, ਸਾਰੇ ਇਕੱਠੇ ਹੋ ਕੇ ਕੰਧੇ ਨਾਲ ਕੰਧਾ ਮਿਲਾ ਕੇ ਇਹ ਜਵਾਬ ਦੇ ਦੇਣ ਆਪਣੇ ਵੋਟਾਂ ਰਾਹੀਂ।
ਆਪਾਂ ਇੱਥੇ ਮਜੀਠਾ ਰੋਡ ਵਿਖੇ ਖੰਡੇ ਵਾਲੇ ਚੌਂਕ 'ਚ ਸਾਡੇ ਮੰਡਲ ਅਧਿਅਕਸ਼ ਕਿਸ਼ੋਰ ਰੈਣਾ ਜੀ ਦੀ ਅਧਿਅਕਸ਼ਤਾ ਦੇ ਵਿੱਚ ਆਪਾਂ ਅੱਜ ਪੰਜਾਬ ਸਰਕਾਰ ਦੇ ਖਿਲਾਫ ਜੋ ਮੁਹਿੰਮ ਛੇੜੀ ਹੈ, ਇਹ ਸਾਰੇ ਸ਼ਹਿਰ ਦੇ ਵਿੱਚ ਆਪਾਂ ਹਰ ਹਲਕੇ, ਹਰ ਗਲੀ ਦੇ ਵਿੱਚ ਸਾਡੇ ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਅੱਜ ਬਾਹਰ ਨਿਕਲਿਆ। ਉਸੇ ਅੰਤਰਗਤ ਮੇਰੇ ਨਾਲ ਮੇਰੇ ਭਰਾ ਨਾਰਥ ਹਲਕੇ ਦੇ ਇੰਚਾਰਜ ਸਰਦਾਰ ਸੁਖਵਿੰਦਰ ਸਿੰਘ ਪਿੰਟੂ ਜੀ ਔਰ ਸਾਡੇ ਮਹਿਲਾ ਮੋਰਚਾ ਦੇ ਅਧਿਅਕਸ਼ਾ ਭੈਣ ਸ਼ਰੂਤੀ ਵਿਜ ਜੀ ਔਰ ਸ਼ਕਤੀ ਕਲਿਆਣ ਜੀ, ਜੱਜੀ ਪ੍ਰਧਾਨ ਜੀ ਔਰ ਸਾਡੇ ਵਿੱਚ ਸਾਡੇ ਭਰਾ ਰਾਮ ਬਲੀ ਜੀ, ਉਹ ਵੀ ਸਾਡੇ 'ਚ ਆਏ ਨੇ, ਨਰੀਨ ਮਹਾਜਨ ਜੀ, ਸੋਨੀਆ ਜੀ ਔਰ ਸਾਡੇ ਸਾਰੇ ਮੰਡਲ ਦੀ ਟੀਮ, ਮੰਡਲ ਦੇ ਜਿਨ੍ਹਾਂ ਨੇ ਚੁਣਾਵ ਲੜਿਆ ਔਰ ਇਸ ਮੰਡਲ ਦੇ ਸਾਰੀ ਕਰੀਮ, ਮੈਂ ਸਮਝਦਾ ਅੱਜ ਆਪਾਂ ਸਾਰੇ ਸ਼ਹਿਰ ਦੇ ਵਿੱਚ ਵੱਖ-ਵੱਖ ਇਲਾਕਿਆਂ ਦੇ ਵਿੱਚ ਆਪਾਂ ਇਹ ਮੁਹਿੰਮ ਛੇੜੀ ਹੈ, ਜਿੱਥੇ ਹਰ ਇਲਾਕੇ ਦੇ ਵਿੱਚ ਲੋਕਾਂ ਨੂੰ ਬਾਹਰ ਨਿਕਲ ਕੇ ਸੁਚੇਤ ਕੀਤਾ ਜਾ ਰਿਹਾ ਹੈ ਕਿ 3 ਸਾਲ ਹੋ ਗਏ ਆ ਇਸ ਨਿਕੰਮੀ ਸਰਕਾਰ ਨੂੰ ਬਣਿਆ। 3 ਸਾਲ ਦੇ ਵਿੱਚ ਇਹਨਾਂ ਨੇ ਸਾਡੀਆਂ ਭੈਣਾਂ ਨੂੰ ਵਾਅਦਾ ਕੀਤਾ ਸੀ ਵੀ ਆਪਾਂ 1000 ਰੁਪਇਆ ਭੱਤਾ ਦਿਆਂਗੇ। ਕਿਉਂ ਭੈਣੋ, ਮਿਲਿਆ ਕਿਸੇ ਨੂੰ 1000 ਰੁਪਇਆ?
ਨਹੀਂ, ਬਿਲਕੁਲ ਨਹੀਂ, 36,000 ਹੋ ਗਏ।
ਉਸ ਤੋਂ ਬਾਅਦ ਇਹਨਾਂ ਨੇ ਸਾਡੇ ਨੌਜਵਾਨਾਂ ਨਾਲ ਵਾਅਦਾ ਕੀਤਾ ਸੀਗਾ ਕਿ ਆਪਾਂ ਤੁਹਾਨੂੰ ਨੌਕਰੀਆਂ ਦੇਵਾਂਗੇ। ਉਸ ਤੋਂ ਬਾਅਦ ਇਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਵੀ ਨਸ਼ਿਆਂ ਨੂੰ ਆਪਾਂ ਜੜ੍ਹ ਤੋਂ ਮੁਕਾ ਦਿਆਂਗੇ, ਪਰ ਉਹ ਸਾਰਾ ਕੁਝ ਤੇ ਕੀ ਕਰਨਾ ਸੀ, ਸਾਰਾ ਜਿਹੜਾ ਕੇਂਦਰ ਸਰਕਾਰ ਦੁਆਰਾ ਦਿੱਤਾ ਹੋਇਆ ਰਾਸ਼ਨ ਵੀ ਇਹਨਾਂ ਨੇ ਖੋਹ ਲਿਆ, ਝਪੱਟਾ ਮਾਰ ਲਿਆ ਔਰ ਜਿਹੜੀਆਂ ਕੇਂਦਰ ਸਰਕਾਰ ਦੀਆਂ ਸਕੀਮਾਂ ਉਹ ਵੀ ਇੱਥੇ ਚੱਲਣ ਨਹੀਂ ਦਿੱਤੀਆਂ। ਔਰ ਨਸ਼ਿਆਂ ਦਾ ਪ੍ਰਕੋਪ ਇਹੋ ਜਿਹਾ ਹੋ ਗਿਆ ਕਿ ਪਹਿਲੋਂ ਆਪਾਂ ਸਿਰਫ ਸੁਣਦੇ ਹੁੰਦੇ ਸੀ ਫਲਾਂ ਇਲਾਕੇ 'ਚ ਨਸ਼ਾ ਵਿਕਦਾ ਹੈ। ਹੁਣ ਤੁਸੀਂ ਗਲੀ ਗਲੀ, ਹਰ ਸੜਕ ਤੇ, ਮੇਨ ਰੋਡ ਤੇ ਸਾਡੇ ਛੋਟੇ ਛੋਟੇ ਬੱਚੇ, ਸਾਡੀਆਂ ਭੈਣਾਂ ਸਾਡੇ ਇੱਥੇ ਸੜਕਾਂ ਤੇ ਤੁਹਾਨੂੰ ਨਸ਼ੇ ਕਰਦੇ ਦਿਖਾਈ ਦੇਣਗੇ। ਔਰ ਹੁਣ ਆਣ ਕੇ ਜਦੋਂ ਦਿੱਲੀ 'ਚੋਂ ਇਹਨਾਂ ਨੂੰ ਧੱਕਾ ਪਿਆ ਝੂਠੀ ਸਰਕਾਰ ਨੂੰ, ਜਿੱਥੇ ਉਹਨਾਂ ਨੇ ਵਾਅਦਾ ਕੀਤਾ ਸੀ ਆਪਾਂ ਜਮੁਨਾ ਸਾਫ਼ ਕਰਾਂਗੇ, ਹਰ ਭੈਣ ਨੂੰ ਭੱਤਾ ਦਿਆਂਗੇ, ਉੱਥੇ ਲੋਕਾਂ ਨੇ ਤੰਗ ਆ ਕੇ ਲੱਤਾਂ ਮਾਰ ਕੇ ਕੇਜਰੀਵਾਲ ਨੂੰ ਦਿੱਲੀ 'ਚੋਂ ਕੱਢਿਆ। ਹੁਣ ਪੰਜਾਬ ਦੇ ਵਿੱਚ, ਕੱਲ੍ਹ ਦਾ ਅੰਮ੍ਰਿਤਸਰ ਦੇ ਵਿੱਚ ਇੱਥੇ ਘੁੰਮ ਰਿਹਾ। ਮੈਂ ਸਮਝਦਾ ਹੁਣ ਅੰਮ੍ਰਿਤਸਰ ਨਿਵਾਸੀਆਂ ਨੂੰ ਵੀ ਇਹਨੂੰ ਧੱਕੇ ਮਾਰਨ ਦੀ ਲੋੜ ਹੈ। ਇਹਨੂੰ ਦੱਸਣਾ ਪਏਗਾ ਕਿ ਜੋ ਤੂੰ ਦਹਿਸ਼ਤਗਰਦੀ ਅੰਮ੍ਰਿਤਸਰ ਦੇ ਵਿੱਚ ਪਿਛਲੇ ਦਿਨਾਂ 'ਚ ਫੈਲਾਈ ਹੈ, ਐਸੇ ਸੜਕ ਤੇ ਸਾਡਾ ਇੱਕ ਕਾਰਜਕਰਤਾ ਜਿਹਨੂੰ ਉਹਨਾਂ ਨੇ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਨਾਕਾਮ ਹੋ ਗਏ, ਉਹਨੂੰ ਗੋਲੀ ਨਹੀਂ ਵੱਜੀ, ਉਹ ਸਾਡਾ ਭਰਾ ਬਚ ਗਿਆ। ਪਰ 3 ਦਿਨ ਹੋ ਗਏ, ਉਹਦੇ ਕਾਤਲਾਂ ਦਾ ਵੀਡੀਓ ਵੀ ਆ ਗਈ, ਪਰ ਪਤਾ ਨਹੀਂ ਲੱਗ ਰਿਹਾ ਵੀ ਉਹ ਕੌਣ ਹੈ। ਕੱਲ੍ਹ ਇੰਨੀ ਸ਼ਰਮਨਾਕ ਘਟਨਾ ਹੋਈ ਕਿ ਇਹ 3 ਸਾਲ ਇਹਨਾਂ ਨੇ ਕੁਝ ਕਰਕੇ ਨਹੀਂ ਵਿਖਾਇਆ, ਪਰ ਫਿਰ ਆਪਣੀਆਂ ਨਾਕਾਮੀਆਂ ਲੁਕਾਉਣ ਵਾਸਤੇ, ਆਪਣੀਆਂ ਨਲਾਇਕੀਆਂ ਲੁਕਾਉਣ ਵਾਸਤੇ ਇਹਨਾਂ ਨੇ ਹੁਣ ਸਾਡੇ ਮੰਦਰਾਂ ਦੇ ਵਿੱਚ ਗ੍ਰਨੇਡ ਸੁੱਟਣੇ ਸ਼ੁਰੂ ਕਰਤੇ ਆ। ਔਰ ਜਿੱਥੇ ਗ੍ਰਨੇਡ ਡਿੱਗਦੇ ਨੇ, ਉਹਨਾਂ ਦੇ ਆਪਣੇ ਥਾਣਿਆਂ ਦੇ ਵਿੱਚ ਇਹਨੇ ਸਾਡੇ ਪੁਲਿਸ ਦੇ ਹੱਥ ਬੰਨ੍ਹਤੇ। ਉਹੀ ਜੁਝਾਰੂ ਪੁਲਿਸ ਸੀ ਜਿਹਨੇ ਅੱਤਵਾਦ ਖਤਮ ਕੀਤਾ ਸੀ। ਪਰ ਹੁਣ ਇਹਨਾਂ ਨੇ, ਇਸ ਭਗਵੰਤ ਮਾਨ ਨੇ, ਇਸ ਕੇਜਰੀਵਾਲ ਨੇ, ਨਿਕੰਮੇ ਮੈਂ ਸਮਝਦਾ ਜਿਨ੍ਹਾਂ ਨੇ ਪੁਲਿਸ ਦੇ ਵੀ ਹੱਥ ਬੰਨ੍ਹਤੇ। ਅੱਜ ਪੁਲਿਸ ਵੀ ਵਿਚਾਰੀ ਹੱਥ ਜੋੜ ਕੇ, ਪਰਦੇ ਕਰਕੇ, ਟੀਨਾਂ ਕਰਕੇ ਅੰਦਰ ਲੁੱਕ ਕੇ ਬੈਠੀ ਹੈ ਕਿ ਕਿਤੇ ਸਾਡੇ ਤੇ ਵੀ ਕੋਈ ਗ੍ਰਨੇਡ ਨਾ ਸੁੱਟ ਜੇ। ਵੇਲਾ ਐਸਾ ਆ ਗਿਆ ਹੈ ਕਿ ਮੈਨੂੰ ਜੋ ਲੱਗ ਰਿਹਾ, ਜਿਸ ਤਰ੍ਹਾਂ ਇਹ ਹਰੇ ਕੱਪੜੇ ਪਾਣੇ ਸ਼ੁਰੂ ਹੋਏ ਹਨ ਮੰਦਰਾਂ ਤੇ ਵੀ, ਵੇਲਾ ਐਸਾ ਆ ਗਿਆ ਕਿ ਇਹਨਾਂ ਨੇ ਸਾਰਾ ਅੰਮ੍ਰਿਤਸਰ ਹੀ, ਬਲਕਿ ਸਾਰਾ ਪੰਜਾਬ ਹੀ ਹਰੇ ਕੱਪੜੇ ਨਾਲ ਢੱਕ ਦੇਣਾ ਤਾਂ ਕਿ ਸਾਡੀਆਂ ਨਲਾਇਕੀਆਂ ਪਤਾ ਨਾ ਲੱਗਣ। ਪਰ ਉਹ ਉਜਾਗਰ ਕਰਨ ਵਾਸਤੇ ਅੱਜ ਆਪਾਂ ਸਾਰੇ ਜਾਣੇ ਇਸ ਪੋਲ ਖੋਲ੍ਹਣ ਵਾਸਤੇ ਆਪਾਂ ਅੱਜ ਇਕੱਠੇ ਹੋਏ ਹਾਂ। ਹਰ ਚੌਂਕ ਦੇ ਵਿੱਚ ਆਪਾਂ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਵੀ ਇਹ ਨਿਕੰਮੀ ਸਰਕਾਰ ਤੋਂ ਸਾਨੂੰ ਨਿਜਾਤ ਦਿਵਾਉਣੀ ਪਏਗੀ, ਸਾਨੂੰ ਸੜਕਾਂ ਤੇ ਨਿਕਲਣਾ ਪਏਗਾ। 2027 ਕੀ, ਉਹ ਤੋਂ ਪਹਿਲਾਂ ਹੀ ਸਾਡੇ ਯਸ਼ਸਵੀ ਤੇ ਤਪਸਵੀ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੀ ਸਰਕਾਰ, ਉਹਨਾਂ ਦੇ ਅਧਿਅਕਸ਼ਤਾ ਦੇ ਹੇਠ ਜਿੱਥੇ ਜਿੱਥੇ ਸਾਡੀ ਸਰਕਾਰ ਆਈ ਹੈ, ਭਾਵੇਂ ਯੂਪੀ ਆ, ਬਿਹਾਰ ਆ, ਤੁਸੀਂ ਉੱਥੇ ਵੇਖੋ, ਅੱਜ ਗੁੰਡਾ ਤੱਤਵ ਉੱਥੇ ਡਰਨ ਡਿਆ ਪਿਆ, ਉਹਨਾਂ ਦੇ ਘਰ ਧਵਸਤ ਹੋ ਜਾਂਦੇ ਨੇ। ਪੰਜਾਬ ਦੇ ਵਿੱਚ ਉਹੀ ਗੁੰਡੇ ਹੁਣ ਪੰਜਾਬ 'ਚ ਆ ਗਏ ਨੇ, ਉਹਨਾਂ ਨੂੰ ਇਹ ਸੰਰਕਸ਼ਣ ਦੇ ਰਹੇ ਆ। ਮੈਂ ਸਮਝਦਾ ਇਹ ਜਿਹੜੇ ਗੁੰਡੇ ਗ੍ਰਨੇਡ ਸੁੱਟੇ ਜਾ ਰਹੇ, ਇਹਨਾਂ ਦੁਆਰਾ ਸੁੱਟੇ ਜਾ ਰਹੇ ਆ ਤਾਂ ਕਿ ਇਹਨਾਂ ਦੀਆਂ ਨਲਾਇਕੀਆਂ ਲੁਕਾ ਸਕਣ। ਪਰ ਆਪਾਂ ਬਰਦਾਸ਼ਤ ਨਹੀਂ ਕਰਾਂਗੇ। ਆਪਾਂ ਸਾਰੇ ਕਾਰਜਕਰਤਾ, ਸਾਰੇ ਲੀਡਰ ਸਾਹਿਬਾਨ ਭਾਰਤੀ ਜਨਤਾ ਪਾਰਟੀ ਦੇ, ਸਾਰੇ ਪੰਜਾਬ ਦੇ ਵਿੱਚ ਅੱਜ ਇੱਕ ਇੱਕ ਗਲੀ, ਇੱਕ ਇੱਕ ਮੁਹੱਲੇ ਦੇ ਵਿੱਚ ਆਪਾਂ ਲੋਕਾਂ ਨੂੰ ਜਗਾ ਰਹੇ ਹਾਂ। ਔਰ ਰਾਤ ਤੱਕ ਸਾਡੇ ਅੰਮ੍ਰਿਤਸਰ ਦੇ ਵਿੱਚ ਵੀ ਕੋਈ ਤਕਰੀਬਨ 30 ਤੋਂ ਵੱਧ ਪ੍ਰੋਗਰਾਮ ਹੋ ਚੁੱਕੇ ਹੈ। ਲੋਕਾਂ ਨੂੰ ਇਹ ਆਪਾਂ ਤਖਤੀਆਂ ਲੈ ਕੇ ਲੋਕਾਂ ਨਾਲ ਘਰਾਂ ਘਰਾਂ ਜਾ ਕੇ ਲੋਕਾਂ ਨਾਲ ਗੱਲਾਂ ਕਰਕੇ ਜਗਾ ਰਹੇ ਹਾਂ ਕਿ ਇਹ ਸਰਕਾਰ ਤੋਂ ਬਚੋ, ਆਪਣੇ ਬੱਚਿਆਂ ਦਾ ਭਵਿੱਖ ਜੇ ਸੁਖਾਲਾ ਕਰਨਾ ਹੈ, ਇੱਕੋ ਇੱਕ ਵਿਕਲਪ ਹੈ, ਉਹ ਭਾਰਤੀ ਜਨਤਾ ਪਾਰਟੀ ਹੈ। ਔਰ 2027 'ਚ ਮੈਂ ਤੁਹਾਨੂੰ ਵਾਅਦਾ ਕਰਦਾ ਹਾਂ ਕਿ ਸਰਕਾਰ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਆਏਗੀ।
ਭਾਰਤੀ ਜਨਤਾ ਪਾਰਟੀ
ਜ਼ਿੰਦਾਬਾਦ। ਇਸ ਨਿਕੰਮੀ ਸਰਕਾਰ ਨੂੰ ਆਪਾਂ ਇੱਥੋਂ ਭਜਾਵਾਂਗੇ ਔਰ ਇਹ ਸਾਡਾ ਤੁਹਾਡਾ ਵਾਅਦਾ ਹੈ, ਆਪਾਂ ਇਹਨਾਂ ਨੂੰ ਇੱਥੋਂ ਦੂਰ ਭਜਾਣਾ ਹੈ। ਹੁਣ ਮੈਂ ਆਪਣੇ, ਮੇਰੇ ਨਾਲ ਹੀ ਮੇਰੇ
ਸੰਧੂ ਸਾਹਿਬ, ਇੱਕ ਸਵਾਲ ਮੇਰਾ। ਸੀਐਮ ਕੇਜਰੀਵਾਲ ਸਾਹਿਬ ਆਏ ਆ, ਕੇਜਰੀਵਾਲ ਸਾਹਿਬ ਨੇ ਕਿਹਾ ਕਿ ਸੀਐਮ ਆ ਨਹੀਂ ਰਹੇਗਾ 2 ਸਾਲ, ਫਿਰ ਅਗਲੇ 5 ਸਾਲ ਵੀ ਇਹੀ ਸੀਐਮ ਰਹੇਗਾ ਜੀ।
ਮੈਂ ਤੁਹਾਨੂੰ ਵਾਅਦਾ ਕਰਦਾ ਜੀ, ਉਹ ਇਹੋ ਹੀ ਵਾਅਦਾ ਉੱਥੇ ਦਿੱਲੀ 'ਚ ਕਰਦੇ ਸੀ ਕਿ ਮੈਂ ਹਮੇਸ਼ਾ ਅਮਰ ਰਵਾਂਗਾ, ਪਰ ਉੱਥੋਂ ਬਿਲਕੁਲ ਜ਼ੀਰੋ ਹੋ ਕੇ ਬਾਹਰ ਨਿਕਲਿਆ। ਬਿਲਕੁਲ ਉੱਥੋਂ ਲੋਕਾਂ ਨੇ ਲੱਤਾਂ ਮਾਰ ਕੇ ਬਾਹਰ ਕੱਢੀਆਂ ਉਹਨੂੰ। ਉੱਥੇ ਦਿੱਲੀ 'ਚ ਕੋਈ ਰਾਹ ਨਹੀਂ ਲੱਭਣ ਡਿਆ। ਅੱਜ ਅੰਮ੍ਰਿਤਸਰ ਦੇ ਵਿੱਚ ਆਣ ਕੇ ਕੱਲ੍ਹ ਦੇ ਉਹਨੇ ਡੇਰੇ ਲਾਏ ਆ। ਤੁਸੀਂ ਦੇਖਿਓ ਅੰਮ੍ਰਿਤਸਰੀ ਉਹਨਾਂ ਨੂੰ ਛਿੱਤਰ ਮਾਰ ਕੇ ਕਿਸ ਤਰ੍ਹਾਂ ਕੱਢਦੇ ਆ, ਜੋ ਉਹਨਾਂ ਨੇ ਹਾਲ ਇੱਥੇ ਬਣਾਤਾ। ਸਾਡੇ ਵਿੱਚ ਸਾਡੇ ਪੂਰਵ ਪ੍ਰਦੇਸ਼ ਅਧਿਅਕਸ਼ ਔਰ ਰਾਜ ਸਭਾ ਮੈਂਬਰ ਸ਼ਵੇਤ ਮਲਿਕ ਜੀ ਆਏ ਆ ਔਰ